ਆਪਾਂ ਜੀ ਝਾਲਾਵਾੜਾ ਪਾਰ ਕਰਕੇ ਪਹਾੜੀ ਤੇ ਹੁਣ ਇੱਥੇ ਰੁਕੇ ਆਂ ਤੇ ਰੋਟੀਆਂ ਦੀ ਆਪਾਂ ਦੇ ਢਿੱਡ ਦੀ ਪੈ ਗਈ ਇਹਨਾਂ ਨੂੰ ਬੰਦਿਆਂ ਨੂੰ।
ਇਹਨਾਂ ਬਾਰੇ ਬੋਲੀ ਥੋੜਾ ਜਿਹਾ।
ਸਾਡੇ ਬਾਰੇ ਕੀ ਬੋਲਣਾ, ਸਾਡਾ ਤਾਂ ਬੇੜਾ ਗਰਕ ਹੋਇਆ ਹੀ ਏ।
ਨਹੀਂ, ਤੂੰ ਇਹ ਦੱਸ ਵੀ ਤੂੰ ਮਸ਼ੀਨ ਤੇ ਐਂ ਰੋਟੀਆਂ ਬਣਾਉਣਾ ਹੈ?
ਮੈਨੂੰ ਸਮਝ ਕੋਈ ਨਹੀਂ ਲੱਗਦੀ ਪਈ ਬਾਈ ਜੀ।
ਕਿਵੇਂ?
ਲੈ ਲੈ ਫੜੀ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਅੱਜ ਦਾ ਜੀ ਆਪਾਂ ਜਿਹੜੇ ਵੀਰ ਮੇਰੇ ਜਾਂਦੇ ਆ ਬਾਹਰ, ਜਿੱਦਾਂ ਕਿ ਕਹਿੰਦੇ ਆ ਕਿ ਝਾਲਾਵਾੜਾ ਵਾਲੇ ਪਹਾੜ ਆ, ਪਹਾੜ ਵਗੈਰਾ ਹੈਗੇ ਆ, ਤੇ ਆਪਾਂ ਜੀ ਤੁਹਾਨੂੰ ਉਹ ਦਿਖਾਉਣੇ ਆ ਕਿ ਇੱਥੇ ਦਿਖਾਵਾਂਗੇ ਮਸ਼ੀਨ ਕਿਹੜੇ ਗੇਅਰ 'ਤੇ ਚੱਲਦੀ ਆ ਤੇ ਕਿੰਨਾ ਜ਼ੋਰ ਲੱਗੂਗਾ, ਇੰਜਣ ਕਿੰਨਾ ਧੂੰਆਂ ਮਾਰਦਾ, ਕਿਹੜੇ ਗੇਅਰ 'ਤੇ ਚੜ੍ਹਦੀ ਆ, ਕਿਵੇਂ ਚੜ੍ਹਦੀ ਆ, ਤੁਹਾਨੂੰ ਦਿਖਾਵਾਂਗੇ ਆਪਾਂ। ਮੇਰੇ ਵੀਰ ਆਉਂਦੇ ਤਾਂ ਰਹਿੰਦੇ ਆ ਬਹੁਤ ਬੰਦੇ ਜਿਹੜੇ ਕਦੇ ਆਏ ਨਹੀਂ ਪਿੰਡ 'ਚ। ਪਿੰਡਾਂ 'ਚ ਇੱਥੋਂ ਆਪਾਂ ਕਹਿ ਦਈਏ ਕਈ ਬੰਦੇ ਝੂਠ ਬੋਲਦੇ ਆ, ਕਿਵੇਂ ਕਿ ਇੰਨਾ ਜ਼ੋਰ ਲੱਗਦਾ ਕੰਬਾਈਨਾਂ ਦਾ, ਉਹ ਹੁੰਦਾ। ਸ਼ਹਿਰ ਵੈਸੇ ਪਹਾੜ ਹੈ ਤਾਂ ਬਹੁਤ ਉੱਚਾ, ਇੱਥੋਂ ਲੱਗਦਾ ਹੁਣ ਜਿੱਦਾਂ ਕਿ ਆਪਾਂ ਤੁਹਾਨੂੰ ਦਿਖਾਉਂਦੇ ਅੱਗੇ ਸਾਹਮਣੇ ਪਹਾੜ ਆ, ਹੈ ਬਹੁਤ ਉੱਚਾ। ਤੇ ਬਾਕੀ ਜੀ ਉੱਪਰ ਕੰਬਾਈਨਾਂ ਚੜ੍ਹਾਉਣੇ ਤੇ ਤੁਹਾਨੂੰ ਪੂਰਾ ਆਪਾਂ ਦਿਖਾਵਾਂਗੇ ਪੂਰਾ ਜਿਵੇਂ ਵੀ ਹੋਇਆ। ਤੇ ਬਹੁਤ ਇੱਥੋਂ ਲੰਘ ਬਹੁਤ ਜਾਂਦੇ, ਅਸੀਂ ਬਹੁਤ ਵਾਰੀ ਪਹਿਲੇ ਗਏ ਹਾਂ। ਤੇ ਅਸੀਂ ਇਹ ਦੱਸਣਾ ਚਾਹੁੰਦੇ ਕਿ ਜਿਹੜੇ ਬੰਦੇ ਕੋਈ ਘਰੇ ਹੁੰਦੇ ਆ ਨਾ, ਇੱਥੋਂ ਜਾ ਕੇ ਝੂਠ ਬੋਲਦੇ ਡਰਾਈਵਰ, ਬੜਾ ਉੱਚਾ ਪਹਾੜ ਆ, ਉਹ ਆ, ਇਹ ਕੁਝ ਹੁੰਦਾ ਹੈ, ਬਹੁਤ ਉੱਚਾ ਹੀ ਆ। ਤਕਰੀਬਨ ਗੇਅਰ ਨੇ ਜੇਕਰ ਮਸ਼ੀਨ ਨੇ ਤੀਜੇ 'ਚ ਚੜ੍ਹ ਗਈ ਤਾਂ ਠੀਕ ਨਾ, ਜਿਹੜੀ ਦੂਜਾ ਲਿਆ ਤੇ ਫਿਰ ਦੂਜੇ 'ਚ ਜਾਊਗੀ ਉੱਤੇ ਸਿਰੇ ਤੇ। ਕਰ ਇੰਜਣ ਦਾ ਟੈਂਪਰੇਚਰ 80-90 ਦਾ ਹੁੰਦਾ ਜੀ, ਇੰਨਾ ਜ਼ੋਰ ਲੱਗਦਾ ਇੰਜਣ ਦਾ। ਤੇ ਆਹ ਵੀਰ ਮੇਰੇ ਕਰਦੇ ਆਪਣੇ ਦਸ਼ਮੇਸ਼ ਵਾਲੇ ਤੇ ਪਿੱਛੇ ਗੁਰਦਿਆਲ ਵਾਲੇ ਤੇ ਇੱਧਰ HSR ਵਾਲੇ ਤੇ ਆਪਾਂ ਜੀ ਮਥਾੜੂ ਵਾਲੇ। ਤੇ ਆਪਾਂ ਹੁਣ ਨੂੰ ਉੱਪਰ ਜਾ ਕੇ ਪੂਰਾ ਦਿੰਦੇ ਆ ਜੀ ਇੰਟਰਵਿਊ। ਪਹਾੜੀ ਦੇ ਉੱਪਰ ਜਦੋਂ ਕੰਬਾਈਨ ਚੜ੍ਹੂਗੀ ਤੇ ਤੁਹਾਨੂੰ ਪੂਰਾ ਕੱਲਾ ਕੱਲਾ ਦਿਖਾਵਾਂਗੇ ਵੀ ਉੱਤੇ ਕੀ ਸ਼ੇਰ ਵਗੈਰਾ ਵੀ ਹੈਗੇ ਆ, ਚੀਤੇ, ਸਭ ਕੁਝ ਹੈ ਉੱਪਰ। ਪ੍ਰੀਤ ਵਾਲੇ ਜਾ ਰਹੇ ਜੀ ਅੱਗੇ ਤੇ ਆਪਣੇ ਕਰ ਰਿਹਾ ਥੋੜੇ ਜਿਹਾ ਕੰਮ ਕਰ ਲੈ, ਚੈੱਕ ਕਰ ਲਿਆ ਲੌਕ ਲੂਕ ਵਗੈਰਾ, ਬੈਲਟ ਬੁਲਟ ਦੇਖ ਲਿਆ ਸਾਰਿਆਂ ਨੇ?
ਬੈਲਟ ਓਕੇ ਜੀ।
ਓਕੇ ਆ?
ਹਾਂਜੀ, ਹਾਂਜੀ।
ਚਲੋ ਆਪਾਂ ਹੁਣ ਕਾਸਰਾ ਨਾਟਕ।
ਵੀਡੀਓ ਨੂੰ ਕੀ ਹੈ?
ਆ ਬਾਈ HSR ਪਹਿਲੀ ਵਾਰੀ ਆਇਆ, ਇਹਨੂੰ ਆਪਾਂ ਦਿਖਾਉਣਾ ਏਰੀਆ ਜ਼ਿੰਦਗੀ ਦੇ, ਜਾਣੀ ਕਿ ਪਹਿਲੀ ਵਾਰੀ ਮਸ਼ੀਨ ਲੈ ਕੇ ਆਇਆ। ਮੈਨੂੰ ਆਂਹਦਾ ਕਿ ਮੈਂ ਵੇਡੇ ਕੋ ਤਗੜੇ ਆ ਵੀ ਕਿਵੇਂ ਮਸ਼ੀਨਾਂ ਕਿਵੇਂ ਨੇ, ਕੀ ਕੀ ਕੁਛ ਹੈਗਾ। ਆਪਾਂ ਇਹਨੂੰ ਪਹਿਲੀ ਵਾਰ ਦਿਖਾਉਂਦੇ ਤੇ ਇਹਨੇ ਪਹਿਲੇ ਮੈਂ ਕਹਿੰਦਾ ਮੇਰਾ ਜੀ ਡਰਦਾ, ਉਹ ਹੁੰਦਾ, ਮੈਂ ਤੈਨੂੰ ਡਰਨ ਦੀ ਲੋੜ।
ਡਰਦਾ, ਤੁਹਾਡਾ ਡਰਦਾ ਪਿਆ।
ਇਹ ਵੀਰ ਆਂਹਦਾ ਮੈਂ ਉੱਥੇ ਛੋਲੇ ਛੋਲੇ ਵੱਢਾਂਗਾ, ਮੈਂ ਨਹੀਂ, ਤੈਨੂੰ ਆਪਾਂ MP ਲੈ ਕੇ ਚੱਲਦੇ ਨਾਲ, ਤੈਨੂੰ ਆਹੀ ਤੇਰੇ ਨਾਲ ਹੈਗੇ ਪਹਾੜੀਆਂ ਪੂੜੀਆਂ, ਡਰਨਾ, ਅਸੀਂ ਤੈਨੂੰ ਆਪੇ ਚੜਵਾ ਦਿਆਂਗੇ। ਪੰਮਿਆ, ਤੂੰ ਆਂਹਦਾ ਨਟ ਚੈੱਕ ਕੀਤੇ ਨੇ, ਆਹ ਢਿੱਲੇ ਨੇ, ਇਹ ਤਾਂ ਚੈੱਕ ਕੀਤੇ ਸੀ।
ਅੱਧਾ ਕੁ ਤਾਂ ਚੜ੍ਹ ਜਾਣਾ, ਅੱਧਾ ਕੁ ਥੱਲੇ ਆ ਜਾਣਾ। ਇਹਨੂੰ ਟੈਂਕੀ 'ਚ ਚੜ੍ਹਾ ਦੇ। ਲੜਦੇ ਕਿਉਂ ਜਾਏ?
ਮੇਰੀ ਮਰਜ਼ੀ ਹੈ।
ਲੜੋ ਨਾ।
ਨਹੀਂ ਫੋਰਮੈਨ।
ਲੜੋ ਨਾ, ਲੜੋ ਨਾ।
ਮੇਰੀ ਮਰਜ਼ੀ ਹੈ, ਮੈਂ ਇਧਰ ਬਲਡਾ ਚੈੱਕ ਕਰਦੀ ਨੇ, ਅੱਧਾ ਕੰਮ ਕਰਨਾ, ਹੈਲਪਰ ਦਾ ਕੰਮ ਬਣਦਾ ਹੈ ਕਿ ਨਹੀਂ?
ਹਾਂ, ਇਹ ਤਾਂ ਹੈ।
ਹਾਂ, ਜਾ ਉਧਰ।
ਆਹੋ, ਬਾਈ ਆ ਗਿਆ ਜੀ।
ਸਰਕਾਰਾਂ ਠੀਕ।
ਹਾਲਾਤ ਬੁਰੇ ਹੋਏ ਫਿਰਦੇ ਨੇ ਹਨਾ, ਵੀ ਠੰਡ ਕਰਕੇ ਰਾਤ।
ਦੇਖੋ ਕਿਆ ਬਾਤ ਹੈ, ਨਜ਼ਾਰੇ ਬਣੇ ਪਏ ਉਧਰ।
ਉੱਪਰ ਜਾ ਕੇ ਪਤਾ ਲੱਗੂਗਾ। ਤੇ ਮਸ਼ੀਨਾਂ ਥੋੜੇ ਫਾਸਲੇ ਰੱਖਿਆ, ਇੰਨੀਆਂ ਜ਼ਿਆਦਾ ਵੀ ਨਹੀਂ ਰੱਖਣੀਆਂ, ਕਿਉਂਕਿ ਆਪਾਂ ਵੀਡੀਓ ਬਣਾਉਣੀ ਉੱਪਰੋਂ, ਫਿਰ ਤਾਂ ਪਤਾ ਲੱਗੂਗਾ। ਉਹਨਾਂ ਕੁ ਕਿੱਲਾ ਕੁ ਵਾਟ ਦਾ ਫਾਸਲਾ, ਉਹਨੂੰ ਜਾਣ ਦਿਓ, ਉੱਥੇ ਰੁਕੇਗਾ, ਜਾ ਕੇ ਆਪਣੇ ਵੇਟ ਕਰੇਗਾ ਉੱਥੇ। ਤਾਂ ਆਪਾਂ ਅੱਗੇ ਹੀ, ਆਪਾਂ ਅੱਗੇ ਕਦੋਂ ਪਿੱਛੇ ਆਉਂਦੇ ਪਏ। ਚਲੀਏ, ਇਹਨੂੰ ਸਲੋ ਹੀ ਲਾਹਣਾ ਜੇ। ਉਹਨੂੰ ਚਲਾ ਲੈ ਛਿੰਦੂ, ਨਹੀਂ ਤਾਂ ਹੋਗਾ ਤੇ ਉੱਥੇ ਚਲਾ ਲਈ ਰਾਹ, ਪਲੇਨ ਰਾਹ 'ਚ। ਹਾਂ, ਚੜਾਈ ਨਹੀਂ, ਤੀਜੇ 'ਚ ਜਾਣੀ ਹੈ, ਤੀਜੇ 'ਚ ਦਬਣ ਲੱਗਾ, ਫਿਰ ਦੂਜਾ ਲਾਣਾ ਪੈਣਾ, ਬਸ ਇਹੀ ਹੈ। ਜੱਕਦਮ ਨਾ ਮਾਰੇ ਗੇਅਰ ਐਂ ਕਰਕੇ ਇੱਧਰ। ਰੋਕ ਲਿਆ ਕਰ ਕੈਮਰਾ। ਪਿੱਛੇ ਵੇਖੀਂ। ਪਿੱਛੇ। ਉਹ ਕੀ ਹੋ ਗਿਆ? ਚਲੋ।
ਗੱਡੀਆਂ ਖੜੀ, ਤੋਰ ਮਗਰ, ਤੋਰ ਦੇ, ਤੋਰ ਦੇ, ਤੋਰ ਦੇ। ਤੇਰੀ ਭੈਣ। ਖਿੱਚ ਦੇ, ਖਿੱਚ ਦੇ, ਖਿੱਚ ਦੇ। ਧੂੰਆਂ ਬਣਾ।
ਇੰਜਣ ਦੇ, ਇੰਜਣ ਦੇ।
ਉਹਦਾ ਹੋਇਆ ਬੜਾ ਪਿਆ ਬਾਹਰ ਪੌੜੀ ਤੇ ਬਣੇ ਦਾ। ਪਾਸੇ ਤੇ ਘੁਮਾ ਦੇ ਫਿਰ ਅੰਦਰ ਇੱਧਰ ਨਾ ਬਾਹਰ ਖਾਣ ਕੇ ਇਹ ਆ ਜਾ, ਬਾਹਰ ਨਿਕਲ ਜਾ।
ਵੀਡੀਓ ਬਣਾਣੀ ਪਾ। ਮੇਰੇ ਮੈਂ ਘੋੜਾ ਲੈ।
ਆਪਾਂ ਜੀ ਅੱਧੀ ਵਾਟ ਚੜ੍ਹ ਗਏ ਝਾਲਾਵਾੜਾ ਦੀ ਪਹਾੜੀ ਤੇ ਅੱਧੀ ਰਹਿ ਗਈ ਆ, ਕਿਉਂਕਿ ਆਪਣੇ ਪਿੱਛੇ ਦਸ਼ਮੇਸ਼ ਨਿਊਜ਼ ਵਾਲੇ, ਪ੍ਰੀਤ ਵਾਲੇ ਮੈਨੂੰ ਲੱਗਦਾ ਦੂਜੇ 'ਚ ਕਿਤੇ ਆਉਂਦੇ ਪਏ ਹੋਣਗੇ।
ਉਹ ਤਾਂ ਬੜੀ ਪਿੱਛੇ ਰਹਿ ਗਏ।
ਹੈਂ?
ਉਹ ਤਾਂ ਬੜੀ ਪਿੱਛੇ ਰਹਿ ਗਏ।
ਉਹ ਤਾਂ ਬਹੁਤ ਪਿੱਛੇ ਰਹਿ ਗਿਆ। ਉਹ ਤਾਂ ਮੈਨੂੰ ਲੱਗਦਾ ਦੂਜੇ ਜਾਂ ਤੀਜੇ, ਦੂਜੇ ਪਹਿਲੇ ਹੀ ਚੜ੍ਹਾਈ 'ਚ ਵੀ ਜਾਂਦੇ ਹੋਣੇ ਕਿਤੇ, ਕਿਉਂਕਿ ਆਪਾਂ ਹੁਣ ਵੇਖਦੇ ਆ ਵੀ ਕਿਹੜਾ ਆਪਣੇ ਨਾਲ ਆ ਬੰਦਾ, ਕਿਹੜਾ ਪਿੱਛੇ ਆ। ਤਿੰਨ ਆ ਗਏ ਓਏ। ਉਹ ਦੋਵੇਂ ਗੇਅਰ ਵਾਲਾ ਦੋਵੇਂ ਹੀ ਰਹਿ ਗਏ ਪਿਛਾਂ। ਗੁਰਦਿਆਲ ਵਾਲਾ ਵੀ ਦੂਜੇ ਨੰਬਰ ਤੇ ਆ ਗਿਆ ਤੇ ਪਿੱਛੇ HSR ਵਾਲਾ ਵੀ ਆ ਗਿਆ। ਉਹ ਵੱਡੇ ਗੇਅਰ ਵਾਲੇ ਰਹਿ ਗਏ ਦੋਵੇਂ। ਸਾਡਾ ਵੀ ਤਾਂ ਪੱਕਾ ਹੀ ਦੂਜਾ ਹੀ ਲਈ ਆਉਂਦਾ ਹੋਣਾ ਹੈਂ। ਆ ਦੇਖੋ ਜੀ, ਆਪਾਂ ਅੱਧ ਚੜ੍ਹੇ ਆ, ਅੱਧ ਚੜ੍ਹ ਕੇ ਤੇ ਮਸ਼ੀਨਾਂ ਰੋਕਤੀਆਂ ਇੱਥੇ। ਉੱਪਰ ਤਾਰਾਂ ਵੀ ਗਈਆਂ। ਆਪਣੇ ਜੀ ਪ੍ਰੀਤ ਵਾਲੇ ਰਹਿ ਗਏ ਇਕੱਲੇ ਪਿੱਛੇ, ਬਾਕੀ ਸਭ ਆ ਗਏ, ਦਸ਼ਮੇਸ਼ ਵਾਲੇ ਵੀ ਆ ਗਏ ਤੇ ਚੌਥੇ ਨੰਬਰ ਤੇ। ਨਾ, ਨਾ, ਦੂਜੇ ਗੇਅਰ 'ਚ ਚੜ੍ਹਾਈ ਹੋਣੀ ਜਿਹੜਾ ਨਾ ਹੁਣ। ਹਾਂ, ਹੁਣ ਖਿੱਚੀ ਆਉਂਦਾ। ਇਹ ਚੜ੍ਹੀ ਦੂਜੇ 'ਚ ਹੀ ਏ, ਚੜ੍ਹੀ ਦੂਜੇ 'ਚ ਹੀ ਏ ਮਸ਼ੀਨ, ਹੈ ਨਾ?
ਤੀਜੇ 'ਚ ਆਈ ਏ।
ਹਾਂ, ਆਪਣੇ ਤਾਂ ਆਪ ਤੀਜੇ 'ਚ ਆਈਆਂ ਨੇ, ਆਈ ਦੂਜੇ 'ਚ ਹੀ ਇਹ। ਆ ਗਿਆ ਵੀ, ਆ ਗਿਆ, ਆ ਗਿਆ। ਲੱਗਦਾ ਦੂਜੇ 'ਚ ਚੜ੍ਹੀ ਹੈ ਨਾ, ਦੂਜੇ 'ਚ ਨਾ, ਇਹ ਹੋ ਹੀ ਨਹੀਂ ਸਕਦਾ, ਇਹ ਝੂਠ ਨਾ ਮਾਰੋ। ਏ ਤੂੰ ਤਾਂ ਝੂਠੀ ਕੰਮ ਚੱਕ ਜਾਣਾ, ਤੂੰ ਦੱਸ। ਹੈਂ? ਹਾਂ। ਚੱਲ ਅੱਗੇ ਲਾ ਫਿਰ, ਹੁਣ ਪਤਾ ਲੱਗਦਾ ਤੀਜੇ ਜਾਂਦੀ ਕਿਹੜੇ ਜਾ। ਠੀਕ ਹੈ, ਉੱਥੇ ਇੱਥੇ ਪਰਖਣ, ਅੱਗੇ ਲਾਓ। ਉਹ ਬੰਦਾ ਉੱਪਰ ਚੜ੍ਹੋ ਤੇ ਡਿੱਗ ਡੁੱਗ ਨਾ ਪਈਂ ਕਿਤੇ, ਥੱਲੇ ਆਇਆ। ਉਹ ਮੰਨਣਗੇ ਹੌਲੀ, ਹੁਣ ਦੂਜਾ ਵੀ ਆਖਣਗੇ ਹੌਲੀ ਜੀ। ਹੁਣ ਤੀਜਾ ਮੰਨ ਲਾ, ਹੁਣ ਦੂਜਾ ਵੀ ਆਖਣ। ਹੈਂ? ਹੁਣ ਲੋ ਤਾਂ ਮੰਨ ਗਏ ਨੇ। ਇੱਧਰ ਆ, ਤੀਜੇ ਲੋਏ ਮਸ਼ੀਨ ਚੜ੍ਹ ਜਾਂਦੀ ਹੈ, ਨਹੀਂ ਚੜ੍ਹਦੀ, ਬੈਲਟ ਹਲੇ ਮਾਰ ਗਿਆ।
ਅੱਛਾ, ਉਹ ਬੰਦਾ ਤਾਂ ਉੱਪਰ ਚੜ੍ਹਾਇਆ ਈ।
ਕੱਢ ਦਿੱਤੇ ਮਾਰ ਕੇ।
ਆ ਗਏ ਵੀ। ਤੇ ਬਾਕੀ ਆਪਣੇ ਮਸ਼ੀਨਾਂ ਚੜ੍ਹ ਕੇ ਚੱਲੀਏ ਹੁਣ, ਚੱਲੀਏ। ਤੇ ਅੱਗੇ ਇੱਕ ਹੋਰ ਚੜ੍ਹਾਈ ਆਉਣੀ ਆ, ਉਹ ਆਪਾਂ ਚੜ੍ਹਦੇ ਆਂ ਜੀ ਸਾਹਮਣੇ ਵਾਲੀ। ਤੇ ਫਿਰ ਆਪਾਂ ਜੀ ਅੱਗੇ ਥੱਲੇ ਤਾਰ ਕੇ ਮਸ਼ੀਨਾਂ ਰੋਕਾਂਗੇ ਤੇ ਸ਼ਹਿਰ ਸ਼ੁਹਰ ਘੁੰਮਾਂਗੇ। ਬਹੁਤ ਤਗੜਾ ਜ਼ਿਲ੍ਹਾ ਇਹ, ਝਾਲਾਵਾੜਾ ਸ਼ਹਿਰ ਹੈ। ਆਜੋ, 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 ਕੋਈ ਚੜ੍ਹ ਜਾ ਉਹਦੇ ਨਾਲ, ਕਦੇ ਦੋ ਜਣੇ ਆਓ ਮਸ਼ੀਨ ਤੇ। ਦੁੱਗਲ ਨੂੰ ਵਿਖਾ ਵੀਡੀਓ ਕਾਲ।
2 ਮਿੰਟ ਰੁਕ ਤੇ ਲਾਣਾ ਫੋਨ, ਇਹ ਪਹਾੜੀ ਵਾਲੀ ਮਸ਼ੀਨ ਹੈ ਕੋਈ। 2 ਮਿੰਟ ਰੁਕ ਜਾ।
ਆਹ ਜੀ ਦੂਜੀ ਚੜ੍ਹਾਈ ਆ ਪਹਾੜੀ ਦੀ, 2 ਨੰਬਰ ਵਾਲੀ ਚੜ੍ਹਾਈ ਆ ਆਹ ਵਾਲੀ। ਇੰਜਣ ਵਿਖਾ ਮਾੜਾ ਜਿਹਾ।
ਇੰਜਣ ਬਹੁਤ ਧੂੰਆਂ ਮਾਰਦਾ ਹੈ।
ਜ਼ੋਰ ਜ਼ੋਰ ਬੜਾ ਲੱਗਦਾ।
ਕਿਵੇਂ? ਹਾਂ।
ਦੁੱਗਲ ਹੋਰ ਚੜ੍ਹ ਜਾਂਦੇ ਨਾਲ।
ਹੈਲੋ।
ਕੈਮਰਾ ਰੋਕ ਲਿਆ ਕਰ। ਆ ਗਿਆ ਹੁਣ। ਹੁਣ ਆਪਾਂ ਜੀ ਥੱਲੇ ਢਾਲ 'ਚ ਜਾਵਾਂਗੇ, ਤੁਹਾਨੂੰ ਸ਼ਹਿਰ ਦਿਖਾਉਂਦੇ ਜੀ। ਆਹ ਜੀ ਝਾਲਾਵਾੜਾ ਸ਼ਹਿਰ। ਵੇਖੋ ਜੀ ਇੱਥੋਂ ਉੱਪਰੋਂ ਕਿੱਦਾਂ ਦਾ। ਉਹੀ ਸ਼ਹਿਰ ਹੈ, ਸ਼ਹਿਰ ਦੇਖ ਕਿੱਡਾ ਤਗੜਾ। ਉਹੀ ਸ਼ਹਿਰ ਹੈ। ਉਹ ਥੱਲੇ ਜਾਣਾ ਆਪਾਂ।
ਥੱਲੇ ਨੂੰ ਕਿੰਨਾ ਨੀਵਾਂ ਰੱਖਦਾ ਨਾ।
ਨਹੀਂ ਨਾ, ਨਾਲ ਨਾਲ ਪਹਾੜ ਹੈ, ਪਹਾੜ ਦੇ ਫੋਨ ਰੱਖ ਲਾ ਦੇ ਜੇਬ ਚ। ਤਾਂ ਫੋਨ ਨਾ ਕਰੀ ਪਾਪਾ।
ਸਮਝ ਲੱਗਦੀ ਨਹੀਂ, ਕਦੇ ਕਿੱਧਰ ਲਾ ਲੈਂਦੇ ਨੇ, ਕਦੇ ਕਿੱਧਰ ਲਾ ਲੈਂਦੇ।
ਦੇਖੋ, ਢਿੱਡ ਦੇ ਪਿੱਛੇ ਕਰਨਾ ਹੀ ਪੈਣਾ ਹੈ।
ਹਾਂ, ਆਖੇ ਲੱਗਣਾ ਪੈਂਦਾ ਹੈ।
ਤੈਨੂੰ ਭੁੱਖ ਲੱਗੀ ਹੈ ਨਾ, ਹਨਾ?
ਹਾਂਜੀ, ਹਾਂਜੀ।
ਤੇ ਫਿਰ ਤਾਂ ਕਰਨਾ ਹੀ ਪੈਣਾ ਹੈ। ਜੇ ਨਹੀਂ, ਜੇ ਹਾਰ ਸੇ ਤਾਂ ਦੋ ਦਿਨ ਰੋਟੀ ਦੇ ਬਿਨਾਂ ਫਿਰ ਪਾਉਣਾ ਕਰ। ਤੂੰ ਦੱਸੋ ਵੀ ਤੂੰ ਕੀ ਕਹਿਣਾ, ਬਾਹ ਬਾਹਲਾ ਕਾਲਾ ਹੈ।
ਇਹ ਬੰਦਾ ਇੰਨੀ ਦੂਰ ਰੋਟੀ ਛੱਡਦਾ, ਮੈਂ ਕਿਹਾ ਜੇ ਪਾੜ ਗਈ ਤੇ ਪਰਚਾ ਹੋ ਜਾਣਾ ਈ ਫਿਰ।
ਅੱਛਾ। ਪਹਿਲੇ ਤੂੰ ਕੰਮ ਕੀ ਕਰਦਾ ਸੀ?
ਮੈਂ ਕੰਮ ਸਾਰੇ ਕੀਤੇ।
ਪਹਿਲੋਂ?
ਚੋਰੀ ਕਰਦਾ ਸੀ।
ਪਹਿਲੋਂ ਆਏ।
ਪਹਿਲੇ ਮੈਂ ਮੋਟਰਾਂ ਬੰਨ੍ਹਦਾ ਸੀ।
ਅੱਛਾ। ਨਹੀਂ।
ਗਾਲ ਕੱਢੀ ਦਾ।
ਮੋਟਰਾਂ ਕਰਦਾ ਸੀ?
ਮੋਟਰਾਂ ਵੈਲਡ।
ਉਹ ਕਿਉਂ ਨਹੀਂ?
ਵੈਲਡਿੰਗ।
ਵੈਲਡਿੰਗ ਨਹੀਂ ਕਰਦਾ ਸੀ ਬਾਹਰ ਤੇ ਚਲੋ ਜੀ।
ਚਲੋ ਨਹੀਂ, ਇਹ ਬੰਦਾ ਇਹ ਨਲਾਇਕ ਏ, ਪਤਾ ਨਹੀਂ ਕਿੱਥੋਂ ਝੂਠ ਆਈ ਏ। ਅੱਛਾ। ਇਹਨੂੰ ਅਸੀਂ ਕਿਸੇ ਨੂੰ ਚੜਾਉਂ ਆ, ਜਾਂ ਟੈਂਪੂ ਮਿਲਿਆ, ਬੱਸ ਮਿਲੀ, ਚੜਾ ਦੇਣਾ।
ਅੱਛਾ, ਯਾਨੀ ਕਿ ਇਹਨੂੰ ਭੇਜ ਦੇਣਾ ਪਿੰਡ ਨੂੰ।
ਇਹ ਜੁੰਡੇ ਛੱਡੀ ਫਿਰਦਾ ਐਵੇਂ ਤੇ ਇਹਨੂੰ ਪਤਾ ਕਿੱਥੇ ਲਗਾ ਫਿਰਦਾ।
ਨਹੀਂ ਯਾਰ, ਜੁੰਡਿਆਂ ਦਾ ਕੋਈ ਚੱਕਰ ਨਹੀਂ, ਥੋੜੇ ਛੋਟੇ ਕਰਾ ਦੇ ਕਾਕਾ ਥੋੜੇ ਜਿਹੇ।
ਓਏ, ਸਾਡਾ ਮਾਲਕ ਟਾਈਮ ਹੀ ਨਹੀਂ ਦਿੰਦਾ, ਉਹ ਪਾੜੀ ਰੱਖਦਾ ਸਾਡੀ ਤੇ।
ਰੋਟੀਆਂ ਤੇ?
ਰੋਟੀਆਂ ਤੇ ਵੀ ਸਾਰੇ ਪਾਸੇ ਹੀ।
ਇਹ ਭਾਈ, ਇਹ ਗੱਲ ਹੈ ਜਦੋਂ
ਹੁਣ ਦੱਸੀਂ ਕਿਵੇਂ? ਕੀ ਕਹਿਣਾ ਤੂੰ?
ਇਹ ਰੋਟੀਆਂ ਗੁਰਦੁਆਰੇ ਇਕੱਠੀਆਂ ਕਰਕੇ ਲਿਆਂਦਾ ਸੀ ਬੰਦਾ।
ਅੱਛਾ।
ਇਹ ਰੋਟੀ ਇੱਕ ਵੀ ਨਹੀਂ
ਇੱਕ ਵੀ ਨਹੀਂ ਪਕਾਈ, ਅੱਜ ਇਹਨੇ ਪਕਾਣਾ ਤਾਂ ਅੱਜ ਹੀ ਦੱਸਣ ਲੱਗ ਗਿਆ।
ਕੱਚੀਆਂ ਪਕਾਈਆਂ, ਟੇਢੀਆਂ ਕੀਤੀ ਫਿਰਦਾ।
ਨਹੀਂ, ਨਹੀਂ, ਰੋਟੀਆਂ ਤੁਹਾਡੀ ਇੱਕ ਨੰਬਰ ਨੇ, ਗੋਲ ਗੋਲ ਨੇ ਪੂਰੀਆਂ।
ਐਵੇਂ ਰਾਮ ਦਾ ਗਲਤ ਕਰਾਈ।
ਇੱਧਰ ਆ, ਕਿੰਨੇ ਦਾ ਗੁਰਦੁਆਰੇ ਚ ਲੈ ਲੈ ਖਾਂਦੇ ਰਹੇ ਜੀ?
ਇਹ ਚੋਰੀ ਲਿਆਂਦਾ ਰਿਹਾ ਨਾਲੇ।
ਚੋਰੀ ਨਹੀਂ, ਤੇ ਸੇਵਾ ਵੀ ਕੀਤੀ ਕੋਈ ਨਹੀਂ ਇੱਥੇ ਕੋਈ ਸੇਵਾ?
ਕੀਤੀ, ਕੀਤੀ, ਕੀਤੀ।
ਕਾਹਦੀ ਕੀਤੀ?
ਭਾਂਡੇ ਮਾਂਜੇ ਨੇ।
ਰੋਟੀ ਸੜ ਗਈ ਲਾ।
ਹਾਂ?
ਸਾਫਾ ਚੁੱਕ ਲਿਆ।
ਕੀ ਕੀਤਾ ਏ? ਸਾਫਾ ਵੀ ਚੁੱਕ ਲਿਆ ਐਵੇਂ ਨਾ ਯਾਰ, ਜੇ ਮੈਂ ਚੱਕਾ ਤੇ ਫਿਰ ਆਜ ਨਹੀਂ ਚੱਕਾ।
ਸਾਫਾ ਹੀ ਖੱਟਾ ਚੁੱਕ ਲਿਆ।
ਪਿਆ ਸਾਨੂੰ ਸੇਵਾ ਦਾ।
ਨਹੀਂ।
ਸੇਵਾ ਮਿਲੀ ਨਾ ਬਾਈ, ਸੇਵਾ ਕੀਤੀ ਨੂੰ ਮਿਲਿਆ।
ਸਰੋਪਾ ਪਿਆ, ਮਜ਼ਾਕ ਨਹੀਂ ਉਹ ਤਾਂ।
ਅੱਛਾ।
ਉੱਥੇ ਬਾਬੇ ਕਿਸੇ ਹੋਰ ਨੂੰ ਮਿਲਿਆ ਸੀ, ਇਹਨੇ ਚੁੱਕ ਲਿਆਂਦਾ।
ਨਹੀਂ, ਨਹੀਂ, ਐ ਨਹੀਂ, ਐ ਗਲਤ ਨਹੀਂ, ਜੇ ਉਹਨੂੰ ਮਿਲਿਆ, ਸੇਵਾ ਕੀਤੀ ਅਗਲੇ ਨੇ ਤੇ ਕੋਈ ਚੱਕਰ।
ਸੇਵਾ ਨੇ, ਇੰਨੀ ਤੂੰ ਰੋਟੀ ਛੱਡਦਾ, ਇਹਦੇ ਤੇ ਪਰਚਾ ਹੋਣਾ ਚਾਹੀਦਾ।
ਤੈਨੂੰ ਕਿਵੇਂ ਪਤਾ, ਤੂੰ ਦੱਸ।
ਇਹਨੇ ਫਿਰ ਗੱਲ ਪਤਾ, ਸਾਫਾ ਲੈ ਕੇ ਨਵਾਂ ਆਇਆ ਹੈ। ਮੈਨੂੰ ਪਤਾ ਲੱਗ ਗਿਆ, ਮੈਂ ਇਹ ਨਵਾਂ ਸਾਫਾ ਗੁਰਦੁਆਰਾ ਆਇਆ, ਇਹ ਅੱਗੇ ਚੋਰ ਹੈਗਾ ਹੈ।
ਤੇ ਰੋਟੀ ਬਣਾ ਚੰਗੀ ਤਰ੍ਹਾਂ, ਹੈ ਸੋਹਣੀ ਬਣਾ।
ਸੋਹਣੀ ਬਣੇਗੀ।
ਤੂੰ ਜਾਣਾ ਕਿਵੇਂ? ਆ ਨਵੀਂ ਆਈਟਮ ਇੱਕ ਲਿਆਇਆ, ਇਧਰੋਂ ਮਾੜਾ ਛਾਵੇਂ। ਰੋਟੀ ਬਣ ਗਈ ਕੋਨੀ?
ਬਣ ਗਈ।
ਸਬਜ਼ੀ?
ਸਬਜ਼ੀ ਬਣ ਗਈ ਆ।
ਕਿੰਨਾ ਟਾਈਮ ਲੱਗੇਗਾ?
ਬਸ 2 ਮਿੰਟ ਹੋਏ ਲੱਗੇ।
ਤੂੰ ਬਣਾਈ ਕਿ ਹੋਰ ਬੰਦਾ ਰੱਖਿਆ ਜੀ?
ਬੰਦਾ ਹੋਰ ਹੈਗਾ।
ਹੋਰ ਹੈ ਤੁਹਾਡੇ ਕੋਲੇ? ਤੁਸੀਂ ਕੀ ਕਰਦੇ ਜੀ?
ਅਸੀਂ ਸਬਜ਼ੀ ਕੱਟੀ ਦਾ ਤੇ ਬਣਾ ਬਾਕੀ।
ਬਾਕੀ ਤੁਹਾਨੂੰ ਆਪਣਾ ਲੰਗਰ ਦਿਖਾਣਾ ਜੀ, ਆਪਣੇ ਇੱਧਰ ਲੰਗਰ ਤਿਆਰ ਹੋ ਰਿਹਾ, ਰੋਟੀ ਬਣ ਗਈ ਆ।
تے سبزی دی تیاری اے۔ آ کی آہندا؟ میں روٹی بن تیار اے تے میں سبزی بندی وی۔ میں کنے بنایا؟ بندہ رکھیا۔ ایہناں دوواں نوں ٹرین چڑھانا میں کل، ਨਾਲ لے جانا، ایہناں اگاں چھڈ، اگاں آپے چڑھا دیاں گا، پرچے پا دیاں گا نا جیب چ۔ اک دی دوواں دے گنگا نگر دے پرچے پا دیاں گا، اوتھوں شہر دی لکھ دیاں گا ایڈرੈਸ۔ آہ چیک کرو جی، اک ہور ایدھر، کی کہندے اوہنوں، مان ہستی۔ ایدھر منہ کر میرے ولے۔ ٹوپی ویکھ کیویں لائی ایہنے۔ توں وکھرا سیف علی خان بنیا۔ ٹوپی سدھی کر۔ لڑو نہ، لڑو نہ وچ۔ ایدھر اپنا وکی بائی تھوڑا جیہا گھابریا کھڑا۔ اوہ کی ہو گیا ویر جی اپنے ڈیکشن نوں؟
ڈیکشن وی بیرنگ ٹٹ گئے نیں۔
جا، ایہہ توں کھولی نہیں ایتکی؟
ہاں، ڈیکشن 2 سال ہی ہو گئے کھولی۔
چیک نہیں کیتی ویسے، چیک کرنی چاہیدی اے۔ جنگال کر کے آیا ہویا کم۔
ہاں؟
جنگال کر کے آیا ہویا، بیرنگ ختم۔ وڈا بیرنگ لیا کہ چھوٹا لیا ای؟
دوویں۔
دوویں لے لئے۔ چل اوتھوں لے آ ویر بن کے، ہیں، آپاں نوں فیر لوڑ پیندی رہندی اے۔
لے داں گے، لے داں گے۔
ہور سنا؟
بس ودھیا۔
تے کنا ٹائم لگ گیا فٹنگ کرن تے؟
بس لگ جائے گا گھنٹہ ڈیڑھ دا۔
جلدی جلدی کر دے ویر بن کے، تریے فیر آپاں۔
ہور۔
تینوں وی کوئی پتا پتا ہیگا کہ کپڑے کپڑے پاڑنے نیں؟
نہیں، اوہ کپڑے پاڑ کے دیندا پیا میں اوہدے واسطے کہ۔
اچھا۔
گیئر والا توں کھلایا ای۔
ہاں۔
ڈیکشن آپاں کم کر لئی دا آپ ہی سارا۔
ٹی شرٹ کیہدی پاڑی؟ میری تاں نہیں پاڑ تی کتے؟ ایہہ ڈیکشن ویکھا نے کوئی جھٹکا تاں وجا، بیرنگ ٹٹن کارن تیرا ہور وی نقصان کر دتا، اوہدا دندا پوڑدا سی۔
پاڑ دینی سی۔
تینوں اوہی تاں دسدا وی جے کر توں ایہہ چیک کیتی نے نال، تیرے بیرنگ تاں فیر وی پانے پینے سی تینوں، تے تیرا اوہ نقصان بچ جانا سی۔
جیہڑا اوہ بچ جانا۔
ہن تیرے کول کراؤن ہیگا کہ اوہ؟
کراؤن ہیگا۔
پینین، پینین۔
پینین ہیگا، اوہ نواں پیا۔
چلو فیر تاں ٹھیک اے، نہیں تاں ساڈے کول ہیگا اک۔
نہیں، پینین نواں پیا۔ ایہہ نا اوتھے سیل لیک سی۔ ایہہ بیرنگ ٹٹن دے کارن آیا، جیہڑا پینین نال بیرنگ ہے نا اندر۔
ہاں، ہاں۔
اوہ ٹٹن دے کارن آیا کم۔
زور لگا نا ایتھے پہاڑی تے۔
زور لگا جد پہاڑی لہندی سپیڈ نال لتھی نا مشین، اودوں دندر دندا۔
ایہہ نا پتا گل کی اے، ایہہ ایتھے ہو گیا تاں چلو ٹھیک اے، نہیں واہن جدوں کھیت چ مشین چلے تاں اودوں نقصان کرنا، فیر تہاڈا دیہاڑی وی خراب ہونی سی۔
چلو ہن تاں روڈ تے ہی آ کہ نہیں؟
ہاں۔ چلو، جو رب کردا ٹھیک ہی کردا۔ نہیں، ہن تسیں لڑی جاندے، کی کہندا میرا ویاہ نہیں ہوندا، کی کہندا؟
گل سنو، ایہدی خواہش ہیگی اے میرا ویاہ ہو جاوے۔
اچھا۔
بڑھی کوئی کم نہیں کرن دیاں گا، روٹیاں وی میں آپ پکاواں گا۔
اچھا۔
ایہدا ویاہ کرانا اے، روٹی آپ
چوری والا سین کڈھدا اے۔
ہاں؟
چوری والا سین کڈھدا اے، محنتی اے۔
اوہ چوری والا کڈھ، چوری ایویں تھوڑا یار ہوندی اے، بولیا تھوڑا کسے کول چور بن جاندا۔
اوہ اک لائن ہے نا ایہدی اکھ۔
نہیں، پتا کی گل اے،
ਵੀਰ ਜੀ, ਇਹਨੇ ਕੋਈ ਚੋਰੀ ਨਹੀਂ ਕੀਤੀ, ਏਦਾਂ ਹਾਸੇ ਮਜ਼ਾਕ ਕਰ ਰਿਹਾ ਤੇ ਕਮੈਂਟ ਨਾ ਕਰਿਆ ਚੋਰੀ ਬਾਰੇ ਕੋਈ ਵੀ। ਬੰਦਾ ਬਿਲਕੁਲ ਇਮਾਨਦਾਰ ਵੇ, ਜੇ ਇਮਾਨਦਾਰ ਰੋਟੀ ਤਾਂ ਕਰ ਰਿਹਾ, ਨਹੀਂ ਤਾਂ ਕੌਣ ਅੱਜ ਕੱਲ੍ਹ ਹੱਥ ਲਾਉਂਦਾ? ਕੋਈ ਲਾਉਂਦਾ ਹੱਥ?
ਪਰ ਵਿਆਹ ਦੀ ਖਵਾਹਿਸ਼ ਹੈਗੀ ਏ, ਆਂਹਦਾ ਰੋਟੀ ਮੈਂ ਆਪ ਪਕਾਵਾਂ ਕਰਾਂਗਾ।
ਕਿਹੜੀ ਵਿਆਹ ਦੀ? ਤੇਰਾ ਹੋਇਆ?
ਮੇਰਾ ਤਾਂ ਹੋਇਆ ਭਰਾ।
ਹੋਇਆ, ਚਲ ਠੀਕ, ਉਂਦਾ ਵੀ ਹੋ ਜਾਏਗਾ, ਤੇਰਾ ਹੋਇਆ ਤਾਂ।
ਉਹਦਾ ਨਹੀਂ ਹੋਣਾ, ਉਹ ਮੇਰੀ ਇੱਕ ਹੈਗੀ।
ਉਹ ਹੋ ਜਾਣਾ, ਸਭ ਨੂੰ ਰੱਬ ਹੋਏਗਾ।
ਤੇ ਬਾਹਰ ਚੱਕ ਲਾਂਗੇ ਨਾ, ਕੱਢ ਤੇ ਬਾਹਰ।
ਸਾਰੇ ਕੱਢ ਤਾ ਨੇ।
ਭਾਈ ਆਪਣੀ ਗਲਤੀ 1 ਮਿੰਟ ਦੀ।
ਹੋਰ ਕੀ ਹੋਇਆ? ਹੋਇਆ ਕੀ ਹੈ?
ਉਹ ਫੋਰਮੈਨ ਰਖਾਇਆ ਸਰਜੀਤ ਨੇ।
ਅੱਛਾ। ਵੱਟਾ ਅਗਲੇ ਪਾਸੇ ਰੱਖਣਾ ਤੇ ਗਲਤ ਵੱਟਾ ਰੱਖਿਆ ਹੈ। ਤੇ ਗਲਤ ਰੱਖਿਆ ਹੈ ਤੁਸੀਂ। ਤੇ ਇੱਥੇ ਮੈਂ ਅਗਲੇ ਪਾਸੇ ਰੱਖਣਾ ਹੈ ਤੁਸੀਂ। ਜੇ ਅਗਲੇ ਪਾਸੇ ਰੱਖੋ ਨਾ ਤਾਂ ਬਾਹਰ ਆ ਜਾਵੇ ਥੋੜਾ ਜਿਹਾ ਤੇ ਪੈ ਜਾਣਾ।
ਨਿਕਲੀ ਪਹਿਲੀ ਗੁੱਲੀ ਵੇਖ ਲੈ।
ਹਾਂ।
ਗੁੱਲੀ ਪਾਣ ਚੱਕਰ ਚ ਨਾ ਕਿੰਨਾ ਕੁ।
ਚਲੋ।
ਉਹ ਕੋਈ ਬਾਅਦ ਕਰ ਲੈ ਸਟਾਰਟ ਜੋ ਕੀਤੀ।
ਵਜ਼ਨ ਬੜਾ ਹੈ। ਸੁੱਖਾ, ਆਟਾ ਹੋਰ ਗੁੰਨਣ ਲੱਗ ਗਿਆ, ਕੀ ਕਰੂੰ ਮੈਂ? ਕੀ ਕਰੂੰ? ਕਿਉਂ ਗੱਲੋਂ? ਸਬਜ਼ੀ ਬਣ ਗਈ? ਕਿੰਨਾ ਟਾਈਮ ਲੱਗਣਾ? ਕਿੰਨਾ ਟਾਈਮ ਲੱਗਣਾ? ਅੱਜ ਦਾ ਆਪਣਾ ਵਲੌਗ ਇੰਨਾ ਹੀ ਆ ਜੀ। ਮਿਲਦੇ ਆਪਾਂ ਕਿਸੇ ਹੋਰ ਨਵੇਂ ਵਲੌਗ 'ਚ। ਤਦ ਤੱਕ ਲਈ ਮੇਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ।